ਸਭ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਸੋ ਸਾਥੀਓ, ਅੱਜ ਆਪਾਂ ਇੱਕ ਬਹੁਤ ਹੀ ਮਹੱਤਵਪੂਰਨ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਚਰਚਾ ਕਰਾਂਗੇ। ਵਿਸ਼ਾ ਕੀ ਹੈ ਕਿ ਜੋ ਅੱਜ ਸਮਾਜ ਦੀ ਹਾਲਤ ਹੈ, ਸਮਾਜ ਵੱਖ-ਵੱਖ ਦਾਇਰਿਆਂ 'ਚ ਵੰਡ ਹੋ ਚੁੱਕਿਆ ਹੈ। ਪੂਰੀ ਦੁਨੀਆ ਖੇਤਰਵਾਦ ਦੇ ਦਾਇਰੇ 'ਚ, ਜਾਤਾਂ ਦੇ ਦਾਇਰੇ 'ਚ, ਧਰਮਾਂ ਦੇ ਦਾਇਰੇ 'ਚ ਵੰਡ ਹੋ ਚੁੱਕੀ ਹੈ। ਰੰਗਾਂ ਨਸਲਾਂ ਦੇ ਦਾਇਰਿਆਂ 'ਚ ਵੰਡ ਹੋ ਚੁੱਕੀ ਹੈ। ਸੋ ਇਸ ਵੰਡ ਦਾ ਆਧਾਰ ਕੀ ਹੈ ਤੇ ਵੰਡ ਕੌਣ ਕਰਦਾ ਹੈ, ਕਿੱਥੋਂ ਇਹ ਇਸ ਦੀ ਸ਼ੁਰੂਆਤ ਹੁੰਦੀ ਹੈ? ਇਸ ਦੀ ਸ਼ੁਰੂਆਤ ਸਾਡੀ ਮਾਨਸਿਕਤਾ ਤੋਂ ਸ਼ੁਰੂ ਹੁੰਦੀ ਹੈ, ਕਿਉਂਕਿ ਪੂਰੀ ਧਰਤੀ ਦਾ ਮਨੁੱਖ ਜਦੋਂ ਸਮਾਜਾਂ ਵਿੱਚ ਵੰਡ ਹੋਇਆ, ਸਮਾਜਿਕ ਹੋਇਆ, ਤਾਂ ਉਹ ਅੱਗੇ ਵੰਡ ਹੁੰਦਾ ਹੀ ਚਲਾ ਗਿਆ। ਅੱਜ ਧਰਤੀ 'ਤੇ ਬਹੁਗਿਣਤੀ ਲੋਕ ਵੱਖ-ਵੱਖ ਧਰਮਾਂ ਨੂੰ ਮੰਨਦੇ ਨੇ, ਵੱਖ-ਵੱਖ ਫਿਲਾਸਫੀਆਂ ਨੂੰ ਮੰਨਦੇ ਨੇ। ਅਤੇ ਹਰ ਕਿਸੇ ਦੀ ਆਪਣੀ ਦੁਨੀਆ ਹੈ, ਹਰ ਕਿਸੇ ਦਾ ਆਪਣਾ ਪਹਿਰਾਵਾ ਹੈ। ਕੀ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਹੀ ਧਾਰਮਿਕ ਨੇ? ਅਸਲ ਵਿੱਚ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ, ਵੱਖ-ਵੱਖ ਪੂਜਾ ਦੇ ਢੰਗ ਤਰੀਕੇ ਵਰਤਣ ਵਾਲੇ, ਵੱਖ-ਵੱਖ ਪਹਿਰਾਵਿਆਂ ਨੂੰ ਪਾਉਣ ਵਾਲੇ ਧਾਰਮਿਕ ਨਹੀਂ ਹੋ ਸਕਦੇ, ਕਿਉਂਕਿ ਧਰਮ ਦਾ ਸੰਬੰਧ ਕਿਸੇ ਪਹਿਰਾਵੇ ਨਾਲ, ਕਿਸੇ ਪੂਜਾ ਪਾਠ ਨਾਲ ਜਾਂ ਕਿਸੇ ਨਾਮ ਵਿਸ਼ੇਸ਼ ਦੇ ਨਾਲ ਨਹੀਂ ਹੈ। ਧਰਮ ਦਾ ਸੰਬੰਧ ਹੈ ਤੁਹਾਡੇ ਅੰਦਰ ਸਦਾਚਾਰੀ ਗੁਣ ਪੈਦਾ ਕਰਨਾ। ਧਰਮ ਦਾ ਸੰਬੰਧ ਤੁਹਾਡੇ ਵਿਵਹਾਰ ਨਾਲ ਹੈ, ਵਿਵਹਾਰ ਨਾਲ। ਤੁਹਾਡਾ ਵਰਤਾਓ ਦੂਜੇ ਲੋਕਾਂ ਨਾਲ ਕਿਵੇਂ ਹੈ। ਜੇ ਤੁਹਾਡੇ ਅੰਦਰ ਸਮਤਾ, ਸਮਾਨਤਾ, ਭਾਈਚਾਰਾ ਪੈਦਾ ਨਹੀਂ ਹੋਇਆ ਤਾਂ ਸਮਝ ਲਓ ਤੁਸੀਂ ਧਾਰਮਿਕ ਨਹੀਂ ਹੋ।
ਜਿਵੇਂ ਸੂਰਜ ਸਭ ਨੂੰ ਬਿਨਾਂ ਕਿਸੇ ਭੇਦਭਾਵ ਦੇ ਪ੍ਰਕਾਸ਼ ਦਿੰਦਾ ਹੈ, ਨਿੱਘ ਦਿੰਦਾ ਹੈ, ਰੋਸ਼ਨੀ ਦਿੰਦਾ ਹੈ, ਜੀਵਨ ਦਿੰਦਾ ਹੈ। ਜਿਵੇਂ ਪਾਣੀ ਸਭ ਨੂੰ ਜੀਵਨ ਦਿੰਦਾ ਹੈ, ਸਭ ਦੀ ਪਿਆਸ ਮਿਟਾਉਂਦਾ ਹੈ ਬਿਨਾਂ ਕਿਸੇ ਭੇਦਭਾਵ ਤੋਂ। ਜਿਵੇਂ ਹਵਾ ਸਭ ਨੂੰ ਸ਼ੀਤਲਤਾ ਪ੍ਰਦਾਨ ਕਰਦੀ ਹੈ, ਠੰਡਕ ਪ੍ਰਦਾਨ ਕਰਦੀ ਹੈ, ਰਾਹਤ ਪ੍ਰਦਾਨ ਕਰਦੀ ਹੈ ਕਰਦੀ ਹੈ ਬਿਨਾਂ ਕਿਸੇ ਭੇਦਭਾਵ ਤੋਂ। ਸੋ ਪੂਰੀ ਕੁਦਰਤ ਜਿਹੜੀ ਹੈ ਬਿਨਾਂ ਕਿਸੇ ਭੇਦਭਾਵ ਤੋਂ ਸਭ ਨੂੰ ਇੱਕੋ ਜਿਹਾ ਹੀ ਵਿਵਹਾਰ ਕਰਦੀ ਹੈ। ਸੋ ਇਹ ਜਿਹੜਾ ਸਮਤਾਵਾਦੀ ਵਿਵਹਾਰ ਹੈ, ਇਹੀ ਅਸਲ ਵਿੱਚ ਧਰਮ ਹੈ। ਜੇ ਤੁਹਾਡੇ ਅੰਦਰ ਜਾਤ ਪਾਤ, ਊਚ ਨੀਚ, ਭੇਦਭਾਵ, ਮੇਰਾ ਧਰਮ, ਮੇਰੀ ਜਾਤ, ਇਹ ਗੁਣ, ਇਹ ਜਿਹੜੇ ਤੁਹਾਡੇ ਅੰਦਰ ਸੋਚ ਵਿਕਸਿਤ ਹੋਈ ਹੈ, ਤਾਂ ਤੁਸੀਂ ਧਾਰਮਿਕ ਨਹੀਂ ਹੋ, ਤੁਸੀਂ ਸੰਪਰਦਾਇਕ ਹੋ। ਸੋ ਸੰਪਰਦਾਇਕ ਹੋਣਾ ਇੱਕ ਛੋਟੇ ਦਾਇਰੇ 'ਚ ਕੈਦ ਹੋਣਾ ਹੈ। ਧਾਰਮਿਕ ਹੋਣਾ ਪੂਰੀ ਕੁਦਰਤ ਨਾਲ ਜੁੜਨਾ ਹੈ। ਧਰਮ ਦਾ ਸੰਬੰਧ ਕਿਸੇ ਵਿਸ਼ੇਸ਼ ਪਹਿਰਾਵੇ ਦੇ ਨਾਲ ਨਹੀਂ ਹੈ, ਵਿਸ਼ੇਸ਼ ਗ੍ਰੰਥ ਨਾਲ ਨਹੀਂ ਹੈ, ਵਿਸ਼ੇਸ਼ ਪੂਜਾ ਦੇ ਢੰਗ ਨਾਲ ਨਹੀਂ ਹੈ। ਪੂਰੀ ਕੁਦਰਤ ਨਾਲ ਸਮਤਾਪੂਰਵਕ ਵਿਵਹਾਰ ਕਰਨਾ ਹੀ ਅਸਲੀ ਧਾਰਮਿਕ ਹੋਣਾ ਹੈ। ਸਭ ਦੇ ਪ੍ਰਤੀ ਕਰੁਣਾ ਮੈਤਰੀ ਦਾ ਵਿਵਹਾਰ ਕਰਨਾ ਹੀ ਅਸਲੀ ਧਾਰਮਿਕ ਹੋਣਾ ਹੈ। ਸੋ ਇਸ ਹਿਸਾਬ ਨਾਲ ਬਹੁਤ ਘੱਟ ਲੋਕ ਹੋਣਗੇ ਜਿਹੜੇ ਧਾਰਮਿਕ ਹੋਣਗੇ, ਕਿਉਂਕਿ ਹਾਲੇ ਤੱਕ ਸਾਨੂੰ ਵੰਡਣਾ ਹੀ ਆਇਆ ਹੈ। ਜਿਨ੍ਹਾਂ ਨੂੰ ਅਸੀਂ ਅੱਜ ਧਰਮ ਕਹਿੰਦੇ ਹਾਂ, ਇਹ ਧਰਮ ਨਹੀਂ, ਇਹ ਸੰਪਰਦਾਇ ਨੇ, ਕਿਉਂਕਿ ਧਰਮ ਤੁਹਾਨੂੰ ਵੰਡ ਨਹੀਂ ਸਕਦਾ। ਇਹਨਾਂ ਨੂੰ ਧਰਮਾਂ ਦਾ ਨਾਮ ਦਿੱਤਾ ਜਾਂਦਾ ਹੈ, ਅਸਲ ਵਿੱਚ ਧਰਮ ਇੱਕ ਅਲੱਗ ਚੀਜ਼ ਹੈ। ਜਿਵੇਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਸੁਣਿਆ ਹੋਣਾ ਵੀ ਜਦੋਂ ਕੋਈ ਬਹੁਤ ਚੰਗਾ ਬੰਦਾ ਤੁਹਾਡੇ ਪਿੰਡ ਵਿੱਚ ਜਾਂ ਸ਼ਹਿਰ ਵਿੱਚ ਜਾਂ ਤੁਹਾਡੇ ਸਮਾਜ ਵਿੱਚ ਕੋਈ ਹੁੰਦਾ ਸੀ, ਤਾਂ ਉਹਨੂੰ ਕਿਹਾ ਜਾਂਦਾ ਸੀ ਇਹ ਧਰਮੀ ਬੰਦਾ ਹੈ, ਇਹ ਬਹੁਤ ਚੰਗਾ ਬੰਦਾ ਹੈ। ਨਾ ਕਿ ਉਹਨੂੰ ਕਿਸੇ ਧਰਮ ਵਿਸ਼ੇਸ਼ ਦੇ ਨਾਲ ਸੰਬੰਧਿਤ ਕਿਹਾ ਜਾਂਦਾ ਸੀ ਕਿ ਇਹ ਸਿੱਖ ਧਰਮੀ ਬੰਦਾ ਹੈ ਜਾਂ ਹਿੰਦੂ ਧਰਮੀ ਬੰਦਾ ਹੈ ਜਾਂ ਮੁਸਲਮਾਨ ਧਰਮੀ ਬੰਦਾ ਹੈ ਜਾਂ ਈਸਾਈ ਧਰਮੀ ਬੰਦਾ ਹੈ। ਸੋ ਧਰਮ ਦਾ ਸੰਬੰਧ ਕਿਸੇ ਸੰਪਰਦਾਇ ਦੇ ਨਾਲ ਨਹੀਂ ਹੈ। ਹਾਲੇ ਤੱਕ ਸਮਾਜ ਵਿੱਚ ਵੰਡ ਦਾ ਬੀਜ ਹੀ ਲੋਕਾਂ ਨੂੰ ਪੈਦਾ ਕਰਨਾ ਆਇਆ ਹੈ। ਇਕੱਠੇ ਕਰਨਾ, ਧਾਰਮਿਕ ਹੋਣਾ ਹਾਲੇ ਤੱਕ ਸਾਡੇ ਅੰਦਰ ਵਿਕਸਿਤ ਨਹੀਂ ਹੋਇਆ ਹੋਇਆ।
ਹਾਲੇ ਤੱਕ ਅਸੀਂ ਇਸ ਕਲਾ ਦੇ ਵਿੱਚ ਮਾਹਰ ਹੋਏ ਹਾਂ ਵੀ ਅਸੀਂ ਅੱਗੇ ਹੋਰ ਕਿੰਨੇ ਕੁ ਦਾਇਰੇ ਵੰਡ ਵੰਡ ਸਕਦੇ ਹਾਂ। ਇਕੱਠੇ ਹੋਣ ਦੀ ਕਲਾ ਤੁਹਾਡੇ ਸਾਡੇ ਵਿੱਚ ਹਜੇ ਵਿਕਸਿਤ ਨਹੀਂ ਹੋਈ, ਕਿਉਂਕਿ ਇਕੱਠੇ ਹੋਣ ਦੀ ਕਲਾ, ਵੰਡਣ ਦੀ ਕਲਾ ਇਹ ਤੁਹਾਡੀ ਮਾਨਸਿਕਤਾ ਦੇ ਵਿੱਚੋਂ ਨਿਕਲਦੀ ਹੈ। ਤੁਸੀਂ ਵੰਡ ਹੋਏ ਹੋ ਕਿਉਂਕਿ ਤੁਹਾਡਾ ਮਨ ਇਸ ਵਿਸ਼ੇ 'ਤੇ ਕੰਮ ਕਰ ਰਿਹਾ ਹੈ। ਜਦੋਂ ਤੁਸੀਂ ਕੁਦਰਤ ਨਾਲ ਜੁੜਦੇ ਹੋ ਤਾਂ ਤੁਸੀਂ ਇਸ ਵੰਡ ਦੇ ਬੀਜ ਨੂੰ ਸਮਝਦੇ ਹੋ, ਇਸ ਵੰਡ ਦੇ ਇਸ ਮਹਾਂਦੈਂਤ ਨੂੰ ਸਮਝਦੇ ਹੋ ਕਿ ਸਮਾਜ ਕਿੰਨੇ ਦਾਇਰਿਆਂ 'ਚ ਵੰਡ ਹੋ ਚੁੱਕਿਆ ਹੈ। ਜਿਹੜਾ ਤੁਹਾਡੀ ਮਾਨਸਿਕਤਾ ਨੂੰ ਚੇਂਜ ਕਰ ਸਕਦਾ ਹੈ, ਉਹੀ ਇਸ ਵੰਡ ਨੂੰ ਰੋਕ ਸਕਦਾ ਹੈ। ਜਿਹੜਾ ਤੁਹਾਨੂੰ ਵਿਸ਼ੇਸ਼ ਦਾਇਰੇ, ਵਿਸ਼ੇਸ਼ ਫਿਰਕੇ ਦੇ ਵਿੱਚ ਕੈਦ ਕਰ ਰਿਹਾ ਹੈ, ਵਿਸ਼ੇਸ਼ ਧਰਮ ਦੀਆਂ ਵਰਦੀਆਂ ਪਹਿਨਾ ਰਿਹਾ ਹੈ, ਉਹ ਤੁਹਾਨੂੰ ਧਰਮ ਤੋਂ ਦੂਰ ਲਿਜਾ ਰਿਹਾ ਹੈ। ਸੋ ਤੁਹਾਡਾ ਜਿਹੜਾ ਵਿਵਹਾਰ ਹੈ, ਇਹੀ ਅਸਲੀ ਧਰਮ ਦੀ ਪਛਾਣ ਹੈ ਕਿ ਤੁਹਾਡਾ ਦੂਜੇ ਲੋਕਾਂ ਦੇ ਨਾਲ ਵਿਵਹਾਰ ਕਿਸ ਤਰ੍ਹਾਂ ਦਾ ਹੈ। ਸੋ ਇਸ ਹਿਸਾਬ ਨਾਲ ਤੁਸੀਂ ਇਹ ਫੈਸਲਾ ਕਰੋ ਕਿ ਤੁਸੀਂ ਧਾਰਮਿਕ ਹੋ। ਅੱਜ ਦੇ ਸਮੇਂ 'ਚ ਜਿਹੜਾ ਬੰਦਾ ਕਿਸੇ ਧਰਮ ਨੂੰ ਨਹੀਂ ਮੰਨਦਾ, ਕਿਸੇ ਰੱਬ ਨੂੰ ਨਹੀਂ ਮੰਨਦਾ, ਕਿਸੇ ਤਰ੍ਹਾਂ ਦਾ ਵਿਸ਼ੇਸ਼ ਪਹਿਰਾਵਾ ਨਹੀਂ ਪਾਉਂਦਾ, ਕੋਈ ਧਾਰਮਿਕ ਪਛਾਣ ਨਹੀਂ ਅਪਣਾਉਂਦਾ, ਉਹਨੂੰ ਲੋਕ ਕਹਿੰਦੇ ਨੇ ਇਹ ਨਾਸਤਿਕ ਹੈ। ਨਹੀਂ, ਅਸਲ ਵਿੱਚ ਜੇ ਉਹ ਸਮਤਾਵਾਦੀ ਵਿਵਹਾਰ ਕਰਦਾ ਹੈ, ਜੇ ਉਹ ਸਭ ਲਈ ਬਰਾਬਰ ਸੋਚ ਰੱਖਦਾ ਹੈ, ਭੇਦਭਾਵ ਨਹੀਂ ਕਰਦਾ, ਜਾਤ ਪਾਤ ਨਹੀਂ ਮੰਨਦਾ, ਊਂਚ ਨੀਚ ਨਹੀਂ ਮੰਨਦਾ, ਤਾਂ ਉਹ ਹੀ ਅਸਲੀ ਧਾਰਮਿਕ ਹੈ ਜਿਹਨੂੰ ਤੁਸੀਂ ਨਾਸਤਿਕ ਕਹਿ ਰਹੇ ਹੋ। ਕਿਉਂਕਿ ਕੁਦਰਤਵਾਦੀ ਹੋਣਾ ਹੀ ਧਾਰਮਿਕ ਹੋਣਾ ਹੈ। ਕੁਦਰਤ ਦੇ ਹਰੇਕ ਜੀਵ ਦੇ ਪ੍ਰਤੀ ਸਾਡਾ ਵਿਵਹਾਰ, ਸਮਤਾਵਾਦੀ ਵਿਵਹਾਰ ਹੀ ਸਾਨੂੰ ਧਾਰਮਿਕ ਬਣਾਉਂਦਾ ਹੈ। ਤੁਸੀਂ ਕਿਸੇ ਵਿਸ਼ੇਸ਼ ਸੰਪਰਦਾਇ ਦੇ ਨਾਲ ਬੰਨ ਜਦੋਂ ਬੰਨ੍ਹ ਜਾਂਦੇ ਹੋ, ਤੁਸੀਂ ਵਿਸ਼ੇਸ਼ ਵਰਦੀ ਧਰਮ ਦੀ ਪਹਿਨਦੇ ਹੋ, ਤਾਂ ਤੁਸੀਂ ਸਮਾਜ ਵਿੱਚ ਅਲੱਗ ਵੰਡ ਹੋ ਜਾਂਦੇ ਹੋ। ਵੰਡਣਾ ਧਰਮ ਨਹੀਂ ਹੈ, ਜੋੜਨਾ ਧਰਮ ਹੈ। ਧਰਮ ਦਾ ਮੂਲ ਸੁਭਾਅ ਜੋੜਨਾ ਹੈ, ਵੰਡਣਾ ਨਹੀਂ ਹੈ। ਜੇ ਤੁਹਾਨੂੰ ਕੋਈ ਵੰਡ ਰਿਹਾ ਹੈ ਤਾਂ ਤੁਸੀਂ ਤੁਹਾਨੂੰ ਸੰਪਰਦਾਇਕ ਬਣਾ ਰਿਹਾ ਹੈ, ਧਾਰਮਿਕ ਨਹੀਂ। ਸੋ ਇਹ ਬਹੁਤ ਚਿੰਤਨ ਦਾ ਵਿਸ਼ਾ ਹੈ ਕਿ ਧਾਰਮਿਕ ਹੋਣਾ ਕੀ ਹੈ, ਨਾਸਤਿਕ ਹੋਣਾ ਕੀ ਹੈ, ਸੰਪਰਦਾਇਕ ਹੋਣਾ ਕੀ ਹੈ।
ਸੋ ਧਰਮ ਸੰਪਰਦਾਇ ਨਹੀਂ ਹੈ, ਸੰਪਰਦਾਇ ਧਰਮ ਨਹੀਂ ਹੈ। ਇਸ ਚੀਜ਼ ਨੂੰ ਸਮਝਣਾ ਪਊਗਾ। ਜਦੋਂ ਅਸੀਂ ਇਹ ਸਮਝ ਗਏ ਤਾਂ ਸਮਾਜ ਦੀ ਹਾਲਤ ਜਿਹੜੀ ਹੈ ਇਹ ਦਿਨ ਬ ਦਿਨ ਸੁਧਰਦੀ ਜਾਵੇਗੀ ਅਤੇ ਸਮਾਜ ਜਿਹੜਾ ਆ ਸੱਭਿਅਕ ਹੁੰਦਾ ਜਾਵੇਗਾ। ਸੋ ਇੰਨੇ ਹੀ ਵਿਚਾਰ ਆਪਾਂ ਤੁਹਾਡੇ ਨਾਲ ਅੱਜ ਸਾਂਝੇ ਕਰਨੇ ਨੇ ਅਤੇ ਅੱਗੇ ਹੋਰ ਵਿਸ਼ਿਆਂ ਦੇ ਨਾਲ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਸਭ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।